Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬਾਪੂ ਪਿਆਰਾ ਸਿੰਘ ਭਾਟੀਆ ਜੀ ਦੀ ਯਾਦ ਵਿੱਚ ਜਥੇਦਾਰ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਰੇਲਵੇ ਰੋਡ, ਕਾਦੀਆਂ ਵਿਖੇ ਬੜੇ ਸ਼ਰਧਾ ਅਤੇ ਗੁਰਮਤਿ ਅਨੁਸਾਰ ਮਨਾਇਆ ਗਿਆ। ਇਸ ਮੌਕੇ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਜਗਦੀਪ ਸਿੰਘ ਜੀ ਵੱਲੋਂ ਗੁਰਬਾਣੀ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਬੱਚਿਆਂ ਵੱਲੋਂ ਵੀ ਇਸ ਮੌਕੇ ਗੁਰੂ ਸਾਹਿਬ ਦੇ ਗੁਣਗਾਨ ਗਾਏ ਗਏ। ਇਸ ਗੁਰਮਤਿ ਸਮਾਗਮ ਵਿੱਚ ਸ਼ਹਿਰ ਵਾਸੀਆਂ ਤੋਂ ਇਲਾਵਾ ਸਿਆਸਤਦਾਨ ਵੀ ਪੁੱਜੇ। ਜਥੇਦਾਰ ਗੁਰਿੰਦਰਪਾਲ ਸਿੰਘ ਗੋਰਾ ਵੱਲੋਂ ਆਏ ਮਹਿਮਾਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਅਤੇ ਆਈ ਸੰਗਤ ਦਾ ਧੰਨਵਾਦ ਵੀ ਕੀਤਾ। ਦੇਖੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ ਦੁਖੀਏ ਕਾ ਮਿਟਾਉ ਪ੍ਰਭ ਸੋ। ਰੋਗੀ ਕਾ ਪ੍ਰਭ ਖੰਡੋ ਰੋਗ। ਨਿਮਾਣੇ ਕੋ ਪ੍ਰਭ ਤੇ ਮਾਣ, ਮੂੜ ਮੁਗਧ ਹੋਏ ਜਗ ਰਸ ਗਿਆਨ। ਮੂੜ ਮੁਗਧ ਹੋਏ ਆਪਣੇ ਕੈ ਹਰ ਮਨ ਵਸੈ। ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ। ਜੀ ਦੁਖੀਏ ਕਾ ਮਿਟਾਉ ਪ੍ਰਭ ਸੋਗ। ਦੁਖੀਏ ਕਾ ਦੁਖੀਏ ਕਾ ਮਿਟਾਉ ਪ੍ਰਭ ਸੋਗ। ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ। ਪਾਰ ਬ੍ਰਹਮ ਪ੍ਰਭ ਸੂਖ ਨਿਦਾਨ, ਤਤ ਗਿਆਨ ਹਰਿ ਅੰਮ੍ਰਿਤ ਨਾਮ।
ਕਿਰਪਾ ਸੰਤ।
ਜੀ ਕੀ ਫਤਿਹ। ਧੰਨ ਗੁਰੂ ਨਾਨਕ ਜੀ ਨੇ ਰੀਤ ਚਲਾਈ ਏ, ਜਿੰਨੀ ਕਰੀਏ ਥੋੜੀ ਸਤਿਗੁਰ ਦੀ ਵਡਿਆਈ ਏ। ਧੰਨ ਗੁਰੂ ਨਾਨਕ ਜੀ ਨੇ ਰੀਤ ਚਲਾਈ ਏ, ਜਿੰਨੀ ਕਰੀਏ ਥੋੜੀ ਸਤਿਗੁਰ ਦੀ ਵਡਿਆਈ ਏ। ਤਾਈਓ ਭਰੇ ਰਹਿਣ ਭੰਡਾਰੇ, ਪੁੰਨ ਹੀ ਫਲਦਾ ਹੈ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਹੈ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਹੈ ਦਾਤਾ। ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ। ਤੇਰੀ ਸੱਚੀ ਸੁੱਚੀ ਬਾਣੀ ਬੇੜੇ ਤਾਰਦੀ ਏ, ਇਹ ਤਨ ਦੇ ਰੋਗ ਵਿਕਾਰ ਮਨਾਂ ਦੇ ਮਾਰਦੀ ਏ। ਇਸ ਦੁਨੀਆ ਵਿੱਚ ਤੂੰ ਹੀ ਰਿਜ਼ਕ ਪੁਜਾਨਾ ਏ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਹੈ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਹੈ ਦਾਤਾ। ਕੀ ਰਾਜਾ ਕੀ ਰੰਕ ਬਰਾਬਰ ਬੈਠਦੇ ਨੇ, ਸਭ ਧਰਮਾਂ ਦਾ ਮਾਨ ਵਧਾਇਆ ਸਭ ਆਖਦੇ ਨੇ। ਖੁਦ ਆਪਣੇ ਰੂਪ 'ਚ ਸੰਗਤ ਪੰਗਤ ਵਿੱਚ ਘੱਲਦਾ ਏ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਹੈ ਦਾਤਾ। ਧੰਨ ਗੁਰੂ ਨਾਨਕ ਜੀ ਜਗਤ ਜਗਤ ਗੁਰੂ ਕਹਿਲਾਏ ਨੇ, ਜਿਨ੍ਹਾਂ ਨੇ ਤਾਰੇ ਜੋ ਲੜ ਲਾਏ ਨੇ। ਅੱਜ ਬਣ ਜਾਈਏ ਗੁਰੂ ਵਾਲੇ, ਕੀ ਪਤਾ ਕੱਲ ਦਾ ਏ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ ਹੈ ਦਾਤਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਓਏ ਤਾਂ ਚੁੱਕ ਦੇ।
ਦੇਹ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੋ ਨਾ ਡਰੋ, ਨਾ ਡਰੋ ਹਰ ਸੋ ਜਬ ਜਾਇ ਲੜੋ।
ਫੇਰ ਧੌਣ ਥੱਲੇ ਆ, ਧੌਣ ਥੱਲੇ ਆ, ਤਾਂ ਚੁੱਕ। ਮੂੰਹ ਉੱਪਰ ਕਰ, ਹਾਂ।
ਨਿਸ਼ਚੈ ਕਰ ਆਪਣੀ ਜੀਤ ਕਰੋ, ਹਰ ਸਿੱਖ ਹੋ ਆਪਣੇ ਹੀ ਵਰ ਕੋ ਇਹ ਰਾਜ ਰਹੋ, ਗੁਣ ਗਾਓ ਚਲੋ।
ਇਹਨੂੰ ਚੁੱਕ, ਇਹਨੂੰ ਚੁੱਕ।
ਦੇਹ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੋ ਨਾ ਡਰੋ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਨਿਰਵੈਰ ਅਕਾਲ
ਮੋਲਕ ਕਿਉਂ ਨਹੀਂ ਮੁੱਖ ਸਾਖ ਕਿਉ ਆਖ ਸਕ ਸੁਗਾਇ ਸਕ ਹੈ ਵੀ ਸਕ ਨਾਨਕ ਹੋਸੀ ਵੀ ਸਚ। ਕਾਕੀ ਵਾਂਗ ਗਗੀ ਪਾਪ ਰੰਗ ਸੁਨਾਈ ਚੋਗ ਕਮਾਏ ਰਾਮ ਕਾਰ ਗੁਰ ਕੇ ਨਾ ਪਾਈ ਸਤਿਗੁਰੂ ਪੂਰਾ ਪੇਖਿਆ ਸਿਮਰ ਬਣਾਈ। ਰਾਮ ਰਾਮ ਓਕ ਗਿਆ ਏਕਾ ਆਈ ਆਖ ਜੀਆ ਕਿੰਗ ਕੰਗਾਰ ਸਭ ਆਗ ਮਿਟਾਈ ਕੋ ਨਾਨਕ ਪਈ ਪਾ ਪਈ ਪੈ ਪੈ ਸਹਾਈ।
ਹੁਣ ਭਲਵਾਨ ਲੁਧਿਆਣੇ ਤੋਂ ਆਏ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ।
ਥਿਰ ਕਰ ਬੈਸੋ ਅਰਜਨ ਪਿਆਰੇ, ਸਤਿਗੁਰ ਤੁਮਾਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਵਰ ਮਾਰੇ, ਜਿਨ ਕੀ ਪੈਜ ਰਖੀ ਕਰਤਾਰੇ। ਪਾਤਸ਼ਾਹ ਸ਼ਾਹ ਸਭ ਵਸ ਕਰ ਦੀਨੇ, ਨਾਮ ਅੰਮ੍ਰਿਤ ਨਾਮ ਮਾਰਸ ਕੀਨੇ। ਨਿਰਭਉ ਹੋਇ ਜੋ ਭਗਵਾਨ, ਸਾਧ ਸੰਗਤ ਮੈਂ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਬੋਲੇ ਸੋ ਨਿਹਾਲ।
ਬਹੁਤ ਖੁਸ਼ੀ ਵਾਲੀ ਗੱਲ ਹੈ, ਬਹੁਤ ਪੁਰਾਣੇ ਲੰਬੇ ਸਮੇਂ ਤੋਂ ਭਾਟੀਆ ਪਰਿਵਾਰ ਦੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਵਾ ਪਾਕਿਸਤਾਨ ਤੋਂ ਆਜ਼ਾਦੀ ਤੋਂ ਪਹਿਲਾਂ ਦਾ ਇਹ ਗੁਰਪੁਰਬ ਜਿਹੜਾ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ ਵਾ। ਇਸ ਸਮੇਂ ਵਿੱਚ ਸਾਨੂੰ ਸਾਰਿਆਂ ਨੂੰ ਦਰਸ਼ਨ ਕਰਨ ਦੇ ਮੌਕੇ ਮਿਲੇ ਨੇ ਸੰਗਤ ਦੇ, ਤੇ ਮੈਂ ਸਮਝਦਾ ਇਹ ਗੁਰੂ ਨਾਨਕ ਪਾਤਸ਼ਾਹ ਉਹ ਹੈ ਜਿਨ੍ਹਾਂ ਨੂੰ ਕਦੇ ਹਿੰਦੁਸਤਾਨ ਦੇ ਰਹਿਬਰਾਂ ਨੇ ਸਵਾਲ ਕੀਤਾ, ਗੁਰੂ ਨਾਨਕ ਪਾਤਸ਼ਾਹ ਤੇਰਾ ਮਨੁੱਖਤਾ ਨੂੰ ਸੰਦੇਸ਼ ਕੀ ਹੈ, ਤੇਰੀ ਸਿੱਖੀ ਦਾ ਸਿਧਾਂਤ ਕੀ ਹੈ, ਤੇਰਾ ਘਰ ਧਰਮ ਕੀ ਸਿੱਖਿਆ ਦਿੰਦਾ ਹੈ? ਤੇ ਗੁਰੂ ਨਾਨਕ ਪਾਤਸ਼ਾਹ ਨੇ ਬੜੇ ਪਿਆਰ ਨਾਲ ਜਵਾਬ ਦਿੱਤਾ, ਮੇਰਾ ਧਰਮ ਸਿੱਖਿਆ ਦਿੰਦਾ ਹੈ, ਮੇਰੀ ਸਿੱਖੀ ਦਾ ਸਿਧਾਂਤ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਆ ਅਸੀਂ ਉਸ ਮਹਾਨ ਗੁਰੂ ਦੇ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਬਾਪੂ ਪਿਆਰਾ ਸਿੰਘ ਭਾਟੀਆ ਜੀ ਦੇ ਪਰਿਵਾਰ ਵੱਲੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜੋ ਪ੍ਰਕਾਸ਼ ਪੁਰਬ ਹਰ ਸਾਲ ਪਰਿਵਾਰ ਮਨਾਉਂਦਾ ਹੈ, ਇਹ ਸਾਲ ਵੀ ਮਨਾ ਰਹੇ ਆ। ਸਾਰੀ ਸੰਗਤ ਨੂੰ ਸਾਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਹੈ। ਸੌ ਸਾਲ ਦੇ ਕਰੀਬ ਇਹ ਹੋ ਚੱਲਿਆ ਜਦੋਂ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ, ਸਾਡੇ ਦਾਦਾ ਜੀ ਬਾਪੂ ਪਿਆਰਾ ਸਿੰਘ ਜੀ ਨੇ ਨਨਕਾਣਾ ਸਾਹਿਬ ਦੀ ਧਰਤੀ ਤੋਂ ਕਾਰਜ ਆਰੰਭੇ ਸਨ। ਮੇਰੇ ਸਤਿਕਾਰਯੋਗ ਤਾਇਆ ਜੀ, ਮੇਰੇ ਪਿਤਾ ਜੀ, ਮੇਰੇ ਚਾਚਾ ਜੀ, ਸਾਰਿਆਂ ਨੇ ਰਲ ਕੇ ਜਿਹੜੇ ਕਾਰਜ ਨਨਕਾਣਾ ਸਾਹਿਬ ਦੀ ਧਰਤੀ ਤੋਂ ਆਰੰਭ ਕੀਤੇ, ਪੰਜਾਬ ਵਿੱਚ ਆ ਕੇ ਵੀ ਤਕਰੀਬਨ ਸੰਤਾਲੀ ਦੀ ਵੰਡ ਤੋਂ ਉਹ ਕਾਰਜ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਲੰਗਰ ਜਿਹੜਾ ਲਾਉਣ ਦਾ ਸਿਲਸਿਲਾ ਤੇ ਅਖੰਡ ਪਾਠ ਸਾਹਿਬ ਕਰਾਉਣ ਦਾ ਸਿਲਸਿਲਾ ਜਾਰੀ ਰੱਖਿਆ। ਅੱਜ ਵੀ ਸਾਰਾ, ਭਾਵੇਂ ਸਾਰੇ ਬਜ਼ੁਰਗ ਸਾਡੇ ਚਲੇ ਗਏ, ਪਰ ਸਾਰੇ ਉਹਨਾਂ ਬਜ਼ੁਰਗਾਂ ਦਾ ਪਰਿਵਾਰ ਜਿਹੜਾ ਮਗਰ ਬਾਪੂ ਪਿਆਰਾ ਸਿੰਘ ਦੀ ਫੁਲਵਾੜੀ ਏ, ਉਹ ਰਲ ਕੇ ਸੰਗਤਾਂ ਨੂੰ ਬੁਲਾਉਂਦੇ ਆ ਔਰ ਰਲ ਕੇ ਧੰਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ। ਸਾਰਾ ਪਰਿਵਾਰ ਆਪਣੇ ਕਮਾਈ ਕੀਤੀ ਵਿੱਚੋਂ ਹਿੱਸਾ ਪਾਉਂਦਾ। ਮੈਂ ਸਮਝਦਾ ਸਾਰਾ ਇਹ ਗੁਰੂ ਨਾਨਕ ਸਾਹਿਬ ਦੀਆਂ ਅਸੀਸਾਂ ਨੇ। ਮੈਂ ਆਈ ਹੋਈ ਅੱਜ ਦੇ ਇਹ ਜਿਹੜੀ ਸੰਗਤ ਉਹਨਾਂ ਨੂੰ ਜੀ ਆਇਆਂ ਵੀ ਆਖਣਾ, ਉਹਨਾਂ ਦਾ ਧੰਨਵਾਦ ਵੀ ਕਰਨਾ, ਸਾਡੇ ਸੱਦੇ ਤੇ ਆਉਂਦੇ ਨੇ। ਅੱਜ ਬਾਬਾ ਸੁਖਵਿੰਦਰ ਸਿੰਘ ਜੀ ਮਲਕਪੁਰ ਵਾਲੇ, ਸਤਿਕਾਰਯੋਗ ਸ਼ਖਸੀਅਤ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਸਾਬਕਾ ਮੰਤਰੀ ਔਰ ਸਰਦਾਰ ਸੁਖਜਿੰਦਰ ਸਿੰਘ ਸੋਨੂ ਲੰਗਾਹ ਜੀ, ਜਿੱਥੇ ਮੇਰੇ ਇਹ ਸਤਿਕਾਰ ਦੇ ਲੀਡਰ ਆਏ ਨੇ, ਉੱਥੇ ਗੁਰੂ ਰੂਪ ਸਤਿਕਾਰਯੋਗ ਸੰਗਤ, ਇਲਾਕੇ ਦੇ ਪੰਚ, ਸਰਪੰਚ, ਸ਼ਹਿਰ ਦੇ ਕੌਂਸਲਰ ਔਰ ਬਹੁਤ ਸਾਰੀਆਂ ਬਟਾਲੇ ਦੀਆਂ ਸਭਾ ਸੁਸਾਇਟੀਆਂ ਵੀ ਆਈਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੋੜਾ ਘਰ ਦੀ ਸੇਵਾ ਕਰਨ ਵਾਲੇ ਔਰ ਸਾਈਕਲ ਸਟੈਂਡ ਦੀ ਸੇਵਾ ਕਰਨ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਖਾਸ ਕਰਕੇ ਪ੍ਰੈਸ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਦਾ, ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਮੀਡੀਆ ਰਾਹੀਂ ਸੰਗਤ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਨੇ।
ਔਰ ਪ੍ਰਕਾਸ਼ ਦਿਹਾੜੇ ਦੇ ਉਹ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਇਹ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਓ ਉਹ ਸਿਧਾਂਤ ਨੂੰ ਮੰਨਦੇ ਹੋਏ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੋਏ ਨਸ਼ਿਆਂ ਦਾ ਤਿਆਗ ਕਰੀਏ, ਪਤਿਤ ਪੁਣੇ ਦੀ ਜੂਠ ਛੱਡੀਏ, ਸਰਬੱਤ ਦਾ ਭਲਾ ਮੰਗ ਕੇ ਉਸ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕਰੀਏ।